ਅੰਕਲ ਜੀ, ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ।
ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਜਿਹੜੀ ਪੁੱਤਰ ਦੀ ਯਾਦ ਨੂੰ ਯਾਦ ਕਰਦੇ ਹਾਂ, ਅੱਜ ਇੱਥੇ ਬੁੱਤ ਦੀ ਸਥਾਪਨਾ ਕੀਤੀ ਗਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਹਿਣਾ ਕੀ ਹੈ, ਮਤਲਬ ਵੀ ਪੁੱਤ ਸੀਗਾ, ਗਾੜੀ ਵਿਆਹ ਹੁੰਦਾ ਤੇ ਨੂੰਹ ਹੁੰਦੀ, ਗਾੜੀ ਦੋ ਬੱਚੇ ਹੁੰਦੇ, ਪਰਿਵਾਰ ਹੁੰਦਾ, ਪਰ ਛੋਟੀ ਉਮਰ 'ਚ ਸ਼ਹਾਦਤ ਪਾ ਗਿਆ ਵਾ। ਮਤਲਬ ਵੀ ਦੁੱਖ ਬੜਾ, ਦੇਸ਼ ਤੇ ਮਾਣ ਵੀ ਆ ਵੀ ਐਡਾ ਵੱਡਾ ਕੰਮ ਉਹ ਮਤਲਬ ਵੀ ਕਰ ਗਿਆ ਦੇਸ਼ ਬਦਲੇ। ਹਾਂਜੀ।
ਤੇ ਕਿਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਸਾਰਾ ਜੀ?
ਇਹ ਮਤਲਬ ਵੀ ਇਹ ਪ੍ਰਬੰਧਕ ਮਤਲਬ ਭਰਾ, ਮਤਲਬ ਜਿਹੜੇ ਸਾਬਕਾ ਮਤਲਬ ਕਮੇਟੀ ਵਾਲੇ, ਮਤਲਬ ਵੀ ਇਹਨਾਂ ਵੱਲੋਂ ਮਤਲਬ ਵੀ ਸਹਿਯੋਗ ਜਿਹੜਾ ਵਾ ਨਾਲ ਨਾਲ ਮਤਲਬ ਦਿੱਤਾ ਗਿਆ ਜੀ। ਬਹੁਤ ਵਧੀਆ ਮਤਲਬ ਉਪਰਾਲਾ ਆ ਅਤੇ ਮਤਲਬ ਜਿਹੜਾ ਉਹਦੀ ਯਾਦਗਾਰ ਮਤਲਬ ਜਿਹੜਾ ਅੱਗੇ ਇੰਨੇ ਚਿਰ ਦਾ ਮਤਲਬ ਰੁਕਿਆ ਸੀ ਅਤੇ ਸਰਕਾਰਾਂ ਤਾਂ ਮਤਲਬ ਵੀ ਜ਼ੀਰੋ ਹੀ ਆ ਅਤੇ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਮਤਲਬ ਜਿਹੜਾ ਸਹਿਯੋਗ ਦਿੰਦੀ ਆ ਅਤੇ ਇਹ ਮਤਲਬ ਜਿਹੜਾ ਵਾ ਵੀ ਬਸ ਆ। ਅਤੇ ਹੁਣ ਇਹਨੇ ਭੈਣ ਭਰਾਵਾਂ ਦੇ ਉਪਰਾਲੇ ਨਾਲ ਮਤਲਬ ਵੀ ਜਿਹੜਾ ਫੌਜੀ ਸੈਨਿਕ ਇਹਨਾਂ ਤੋਂ ਮਤਲਬ ਜਿਹੜਾ ਵਾ ਬਹੁਤ ਬਹੁਤ ਮਤਲਬ ਇਹਨਾਂ ਦੀ ਮਿਹਰਬਾਨੀ, ਇਹਨਾਂ ਸਹਿਯੋਗ ਦੇ ਨਾਲ ਮਤਲਬ ਵੀ ਜਿਹੜਾ ਕੰਮ ਨੇਪਰੇ ਚੜ੍ਹ ਗਿਆ।
ਆ ਜਾਓ ਪਿੱਛੇ ਆ ਜਾਓ।
ਤੇ ਕੀ ਕਹਿਣਾ ਚਾਹੋਗੇ, ਕਿਹੜੀ ਆਪਣੀ ਜਥੇਬੰਦੀ ਹੈਗੀ ਹੈ?
ਮੈਂ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰਧਾਨ ਕੈਪਟਨ ਦਿਲਬਾਗ ਸਿੰਘ, ਜ਼ਿਲ੍ਹਾ ਤਰਨਤਾਰਨ।
ਕੀ ਕਹਿਣਾ ਚਾਹੋਗੇ, ਜਿਹੜਾ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ ਇੱਥੇ ਬੁੱਤ ਦੀ ਸਥਾਪਨਾ ਕੀਤੀ ਗਈ?
ਸਾਡੀ ਕਮੇਟੀ ਨੇ, ਸਾਡੇ ਸੂਬਾ ਪ੍ਰਧਾਨ ਨੇ ਸਾਡੀ ਜ਼ਿੰਮੇਵਾਰੀ ਲਾਈ ਸੀ ਵੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਿੰਡ ਵਈਂਪੁੰਜ 'ਚ ਦੋ ਸ਼ਹੀਦ ਸਿੰਘ ਆ, ਉਹਨਾਂ ਦਾ ਬੁੱਤ ਸਥਾਪਿਤ ਕਰਨਾ। ਅੱਜ ਭਾਈ ਜਸਵੀਰ ਸਿੰਘ ਲੈਹਨੇਕ ਜੋ ਸੂਰਿਆ ਚੱਕਰ ਹੈ, ਰਾਸ਼ਟਰਪਤੀ ਅਵਾਰਡ ਹੈ, ਇਹਨਾਂ ਦਾ ਅਸੀਂ ਬੁੱਤ ਸਥਾਪਿਤ ਕੀਤਾ ਵਾ ਤੇ ਸਾਨੂੰ ਬਹੁਤ ਹੀ ਖੁਸ਼ੀ ਦੀ ਗੱਲ ਆ ਵੀ ਸਾਡੇ ਇਲਾਕੇ ਦੇ ਵਿੱਚ ਸੂਰਿਆ ਚੱਕਰ ਅਜੇ ਤੱਕ ਸ਼ਾਇਦ ਨਹੀਂ ਹੋਣਾ ਕੋਈ, ਤੇ ਬਹੁਤ ਹੀ ਸਾਨੂੰ ਮਾਣ ਵਾਲੀ ਗੱਲ ਆ। ਉਮਰ ਚਲੋ ਛੋਟੀ ਸੀ ਸਿੰਘ ਦੀ, ਪਰ ਜੋ ਨਾਂ ਕਮਾ ਗਿਆ ਉਹ ਰਹਿੰਦੀ ਦੁਨੀਆ ਤੱਕ ਸਿੰਘ ਦਾ ਰਹਿਣਾ। ਤੇ ਇਸ ਕਰਕੇ ਇਹੋ ਕਹਿੰਦੇ ਆ ਵੀ ਜਿੰਨੇ ਵੀ ਸਾਡੇ ਸ਼ਹੀਦ ਆ ਇਹਨਾਂ ਦਾ ਸਨਮਾਨ ਕੀਤਾ ਜਾਵੇ, ਸਰਕਾਰਾਂ ਨੂੰ ਸਾਡਾ ਸਾਥ ਦਿੱਤਾ ਜਾਵੇ। ਕਿ ਸਰਕਾਰਾਂ ਦੇ ਅਸੀਂ ਗਏ ਹਾਂ ਦਰਬਾਰ ਇਹਦੇ ਬੁੱਤ ਲਈ, ਲੇਕਿਨ ਉਹਨਾਂ ਸਾਡਾ ਨਹੀਂ ਪੱਲਾ ਫੜਿਆ ਸੀ। ਤੇ ਅਸੀਂ ਖੁਦ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ, ਕੁਛ ਪੰਚਾਇਤ ਮੈਂਬਰਾਂ ਨੇ ਸਾਡੀ ਨਗਰ ਨੇ ਕੀਤੀ ਸੇਵਾ ਤੇ ਕੁਛ ਘਰ ਵਾਲਿਆਂ ਕਰਾ ਕੇ ਤੇ ਅਸੀਂ ਅੱਜ ਬੁੱਤ ਦੀ ਉਹ ਸਥਾਪਨਾ ਕੀਤੀ ਆ। ਅਸੀਂ ਬੜਾ ਮਾਣ ਹਾਸਲ ਕਰਦੇ ਹਾਂ ਵੀ ਇੱਕ ਸ਼ਹੀਦ ਨੂੰ ਅਸੀਂ ਇੱਕ ਰਹਿੰਦੀ ਦੁਨੀਆ ਤੱਕ ਨਾਂ ਦਿੱਤਾ ਵੀ ਜੋ ਲੰਘੂਗਾ ਸੜਕ ਥਾਣੀ ਉਹ ਦੇਖੂਗਾ ਵੀ ਸ਼ਹੀਦ ਭਾਈ ਜਸਵੀਰ ਸਿੰਘ ਸੂਰੀਆ ਚੱਕਰ ਦਾ ਬੁੱਤ ਪਿੰਡ ਵਿੱਚ ਲੱਗਾ ਹੈ, ਪਿੰਡ ਵਈਂਪੂਈ ਦਾ ਸ਼ਹੀਦ ਆ।
ਨਾਮ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ,
ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਸੂਬਾ ਪ੍ਰਧਾਨ ਗੁਰਦੀਪ ਸਿੰਘ ਢਾਂਡਾ, ਸੈਨਾ ਮੈਡਲ।
ਮੈਂ ਆਪ ਜੀ ਨੂੰ ਸਲੂਟ ਕਰਦਾ।
ਵੀਰ ਜੀ, ਅੱਜ ਅਸੀਂ ਪਿੰਡ ਵਾਈਪੂਈ ਪਹੁੰਚੇ ਹਾਂ।
ਮੈਂ ਸਲੂਟ ਕਰਦਾ ਸ਼ਹੀਦ ਜਸਬੀਰ ਸਿੰਘ ਨੂੰ।
ਅਸੀਂ ਪਿਛਲੀ ਛੱਬੀ ਜਨਵਰੀ ਨੂੰ ਵੀ ਆਏ ਸੀ।
ਮੈਂ ਸਲੂਟ ਕਰਦਾ ਜਿਹੜੇ
ਛੱਬੀ ਜਨਵਰੀ ਇਹ ਸ਼ਹੀਦਾਂ ਦੇ ਸੰਤਾਨ ਤੇ ਮਨਾਉਣ ਆਏ ਸੀ, ਪਰ ਉਹ ਨਗਰ ਦੇ ਵਿੱਚ ਇੱਕ ਸਾਡੇ ਕੋਲ ਮੁੱਦਾ ਆਇਆ ਸੀ ਕਿ ਇਹ ਕਾਫੀ ਸਮੇਂ ਤੋਂ ਇਹਨਾਂ ਵੀਰਾਂ ਦੇ, ਸ਼ਹੀਦਾਂ ਦੇ, ਯੋਧਿਆਂ ਦੇ ਬੁੱਤ ਲੱਗਣੋਂ ਰਹਿ ਗਏ ਨੇ।
ਦੇਸ਼ ਦੇ ਜਵਾਨ ਵਰਦੀ ਸਮੇਤ ਇਸ ਜਗ੍ਹਾ ਦੇ ਉੱਤੇ ਆਣ ਕੇ ਜਿਨ੍ਹਾਂ ਨੇ ਆਪਣੀ ਪਰੇਡ ਕੀਤੀ ਆ। ਮੈਂ ਫਤਿਹ ਬੁਲਾਉਣਾ ਆਪਣੇ ਪਿੰਡ ਦੇ ਪਤਵੰਤੇ ਸੱਜਣਾ ਨੂੰ, ਪੰਚਾਇਤ ਮੈਂਬਰ ਸਾਡੇ ਪਿੰਡ ਦੇ ਬਹੁਤ ਹੀ ਸੂਝੇ ਹੋਏ ਸਿੱਖਿਆ ਅਫਸਰ ਸਰਦਾਰ ਹਰਪਾਲ ਸਿੰਘ ਜੀ ਸੰਧਾਵਾਲੀਆ ਬੈਠੇ ਆ, ਜਿਹੜੇ ਆਪਣੇ ਸਾਹਿਤ ਕਿਤਾਬਾਂ ਪੁਸਤਕ ਵੇਖ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਪਾ ਰਹੇ ਆ।
ਸਾਡੀ ਕੌਮ 'ਚ ਸ਼ਹੀਦਾਂ ਨੂੰ ਯੋਧਾ ਕਿਹਾ ਜਾਂਦਾ ਹੈ। ਇਹ ਯੋਧੇ ਨੇ ਸਾਡੀ ਕੌਮ ਦੇ, ਸਾਡੇ ਦੇਸ਼ ਦੇ ਸੂਰਬੀਰ ਨੇ, ਤੇ ਇਹਨਾਂ ਸਰਕਾਰਾਂ ਦੀਆਂ ਢਿੱਲੀਆਂ ਕਾਰਗੁਜ਼ਾਰੀਆਂ ਤੇ ਢਿੱਲੇ ਕੰਮਾਂ ਕਰਕੇ ਸਾਡੇ ਸ਼ਹੀਦਾਂ ਦੇ ਬੁੱਤ ਨਹੀਂ ਸੀ ਲੱਗ ਰਹੇ।
ਤੇ ਉਹਨਾਂ ਦੇ ਉੱਤੇ ਇਸ ਪਰਿਵਾਰਾਂ ਨੇ ਸਾਡੇ ਨਾਲ ਇਸ ਬਾਰੇ ਗੱਲ ਕੀਤੀ।
ਇਹਨਾਂ ਕੋਲੋਂ ਇਹ ਬੱਚਿਆਂ ਨੇ ਸੋਸ਼ਲ ਵਿਗਿਆਨ ਪੜ੍ਹੇ ਆ, ਇਹ ਇਹਨਾਂ ਦੇ ਟੀਚਰ ਰਹੇ ਆ।
ਚਲੋ, ਅਸੀਂ ਆਪਣੀ ਮਿਹਨਤ ਕਰਦੇ ਕਰਦੇ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਨੇ ਇੱਥੋਂ ਤੱਕ ਪਹੁੰਚੇ ਆ।
ਸੋ ਆਪ ਭਲੀ ਭਾਂਤ ਜਾਣਦੇ ਹੋ ਕਿ ਪਿਛਲੀ ਛੱਬੀ ਜਨਵਰੀ ਨੂੰ ਇਹ ਜਿਹੜੀ ਸਾਬਕਾ ਸੈਨਿਕ ਕਮੇਟੀ ਇੱਥੇ ਆਈ ਸੀ ਤੇ ਮੈਂ ਇੱਕ ਪਿੰਡ ਦਾ ਨਾਗਰਿਕ ਹੋਣ ਤੇ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਇੱਥੇ ਅੱਗੇ ਵੀ ਆਉਂਦੇ ਆ, ਜਾਂਦੇ ਆ ਤੇ ਸ਼ਹੀਦਾਂ ਬਾਰੇ ਕੋਈ ਆਵਾਜ਼ ਨਹੀਂ ਉਠਾਉਂਦਾ।
ਤੇ ਅੱਜ ਭਾਈ ਜਸਬੀਰ ਸਿੰਘ ਸੂਰੇ ਚੱਕਰ ਦਾ ਉਨੱਤੀ ਮੀਡੀਅਮ ਰੈਜੀਮੈਂਟ ਦੇ ਜਵਾਨ ਸੀ, ਉੱਨੀ ਆਰ ਆਰ ਚੋਂ ਨੌਕਰੀ ਕਰਦੇ ਸੀ। ਅਨੰਤਨਾਗ ਜ਼ਿਲ੍ਹੇ ਚ ਨੌਗਾਂਵ ਚ ਉਹਨਾਂ ਦਾ ਆਪਰੇਸ਼ਨ ਹੋਇਆ ਸੀ ਮਿਲਟਟਾਨਾ, ਉੱਥੇ ਸ਼ਹੀਦ ਹੋਏ ਸੀ। ਉਹਨਾਂ ਦੀ ਸ਼ਹੀਦੀ ਦੇ ਦਿਨ ਨੂੰ ਅੱਜ ਹੀ ਅਸੀਂ ਜ- ਬੁੱਤ ਦੀ ਸੇਵਾ ਕਰਵਾਈ ਆ, ਸ਼ਰਧਾਂਜਲੀ ਦੇਣ ਆਏ ਆ।
ਤੇ ਸਰਦਾਰ ਗੁਰਦੀਪ ਸਿੰਘ ਢਾਂਡਾ, ਜਿਹੜੇ ਸੈਨਾ ਮੈਡਲ ਇਹਨਾਂ ਦੇ ਪ੍ਰਧਾਨ ਆ, ਉਹਨਾਂ ਨੇ ਇੱਥੇ ਖਲੋ ਕੇ ਵਾਅਦਾ ਕੀਤਾ ਸੀ।
ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।